ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅਨਹਦ ਦੇ ਨਾਨਾ ਜੀ ਨੂੰ ਕਰਾਉਣਾ ਪਿਆ ਹਸਪੀਟਲ ਐਡਮਿਟ, ਠੀਕ ਨਹੀਂ ਸੀ ਜੇ ਉਹ, ਤੇ ਪੈਰ ਦੀ ਸਰਜਰੀ ਜਿਹੜੀ ਸੀਗੀ ਉਹ ਕਰਾਉਣੀ ਪੈਣੀ ਸੀ ਸਾਨੂੰ, ਤੇ ਇਸ ਕਰਕੇ ਉਹ ਹਸਪੀਟਲ ਨੇ। ਤੇ ਹੁਣ ਮਾਰਨਿੰਗ ਹੋ ਗਈ ਆ, ਤੇ ਕੱਲ੍ਹ ਸ਼ਾਮੀ ਆਪਾਂ ਐਡਮਿਟ ਕਰਾਇਆ ਸੀ, ਤੇ ਵੀਰ ਉੱਥੇ ਹੀ ਆ ਉਹਨਾਂ ਦੇ ਕੋਲ। ਤੇ ਹੁਣ ਮੈਂ ਵੀ ਚੱਲਿਆ ਬਸ, ਤੇ ਜਾ ਕੇ ਫਿਰ ਡਾਕਟਰ ਨਾਲ ਮਿਲ ਕੇ ਗੱਲਬਾਤ ਕਰਦੇ ਆ ਤੇ ਵੇਖਦੇ ਆ ਕਿੰਨੀ ਸਰਜਰੀ ਹੋਣੀ ਆ, ਕਿੱਦਾਂ ਹੋਣਾ ਆ। ਤੇ ਬਾਕੀ ਬਾਪੂ ਨੇ ਕਾਇਮ ਨੇ, ਬਿਲਕੁਲ ਠੀਕ ਠਾਕ ਨੇ। ਤੇ ਹੁਣ ਪਹੁੰਚਦਾ ਮੈਂ ਹਸਪੀਟਲ, ਤਿਆਰੀ ਹੈ ਮੇਰੀ, ਫਿਰ ਜਾ ਕੇ ਮਿਲਦੇ ਆ। ਹੈਲੋ,
ਅਨੰਦ ਨਾਨੂ ਦਾ ਪਤਾ ਲੈਣ ਆਇਆ ਹਸਪੀਟਲ। ਇਧਰ ਰੈਸਟ ਹੁੰਦੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੈਲੋ।
ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ।
ਆਹ ਲਓ ਰਿਪੋਰਟ ਕਾਰਡ ਆਪਣਾ।
ਕੀ ਹਾਲ ਜੀ?
ਇਹੋ ਸੀ
ਠੀਕ ਜੋ?
ਉਹ ਰਿਪੋਰਟਾਂ ਵੇਖੀ ਜਾਂਦੇ।
ਹਾਂ, ਠੀਕ ਆ। ਇਹ ਕਿਹੜੀ ਰਿਪੋਰਟ ਆ?
ਚੜਾਏ
ਮੈਂ ਨਹੀਂ ਪੀਣੀ।
ਕਿੰਨੇ ਦੀ ਹੈ? ਕਿੰਨੇ
ਚਾਰ ਕੱਪ ਆ ਨਾ, ਤਿੰਨ ਕੱਪ
ਉਹ ਨਾਲੇ ਕੋ ਦਿਖਾਈ ਨਹੀਂ ਵਾ।
ਕਿੰਨੇ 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 ਦਾ ਟੀਕਾ?
ਥੋੜਾ।
ਇੱਕ ਨਾਨੂ ਦਾ, ਇੱਕ ਤੁਹਾਡਾ, ਇੱਕ ਅੰਕਲ ਦਾ, ਇੱਕ ਕਿਹਦਾ?
ਇੱਕ ਪਾਪਾ ਦਾ,
ਪਾਪਾ ਦਾ ਪੀਣੀ।
ਇੱਕ ਤੇਰਾ।
ਮੈਂ ਨਹੀਂ ਪੀਣੀ।
ਇੱਧਰ ਲਿਖਿਆ।
ਕਿੰਨੇ ਪੀਣੀ ਹੋਰ? ਹੋਰ ਕਿੰਨੇ ਪੀਣੀ ਆ?
ਬਸ
ਸਸਤਾ ਹੀ।
ਸਰਾਣਾ ਪਿੱਛੇ ਚਿਪਕ ਗਿਆ ਵਾ।
ਕੀ ਆਖਿਆ?
ਸਰਾਣਾ ਪਿੱਛੇ ਚਿਪਕ ਗਿਆ ਵਾ।
ਆਹੋ
ਪਿੱਛੇ ਪਾਰਕ 'ਚ ਕਿੰਨੇ ਬੱਚੇ ਖੇਡਣ ਦੇ ਮੰਮਾ।
ਜਾਂ ਮੇਰੀ ਵੀ ਚਾਹ ਹੈਗੀ ਆ।
ਪੀਣੀ ਤੁਸੀਂ?
ਲੁਕੇ ਫੜਾ।
ਚਾਹ ਪੀਣ ਵਾਸਤੇ ਤਾਂ ਉੱਠੇ ਨੇ।
ਆਹ ਤੁਹਾਡੇ ਵੀ ਦਿੱਤੀ ਜੋ। ਨਹੀਂ ਨਹੀਂ, ਉਹ ਦੂਜੀ ਆਹ ਵਾਲੀ ਇੱਧਰ ਹਾਂਜੀ।
ਕਿਹੜੀ ਆ?
ਵੱਖਰਾ ਕੱਪ ਲਿਆਂਦਾ ਸਮਾਈਲ ਵਾਲਾ।
ਕੱਪ ਬੜਾ ਵਧੀਆ ਸਮਾਈਲ ਵਾਲਾ।
ਸਮਾਈਲ ਕਰੋ ਨਾਲੇ ਚਾਹ ਪੀਓ।
ਮੰਮਾ, ਪਿੱਛੇ ਬੱਚੇ ਪਾਰਕ 'ਚ ਵਿੱਚ ਖੇਡਣ ਦੇ।
ਆਨੰਦ ਨੂੰ ਤਾਂ ਇਹ ਹੋਈ ਕਿ ਬੱਚੇ
ਉਹ ਇਹ ਪਾਰਕ ਚ ਵੇਖ ਲਈ ਇਹਨਾਂ ਨੇ, ਬਸ ਹੁਣ ਪਾਰਕ ਚ ਖੇਡਣ ਡਏ, ਪਾਰਕ ਚ ਖੇਡਣ ਡਏ।
ਉਹ ਬੱਚੇ ਖੇਡਣ ਦੇ ਤੇ ਆਨੰਦ ਦੇ ਜੀ ਨੂੰ ਕੁਛ ਹੁੰਦੇ ਆ।
ਹੂੰ, ਪਰ ਮੈਂ ਨਹੀਂ ਜਾਣਾ।
ਚੱਲ ਜਾ ਜਾਣਾ ਤੇ
ਮੈਂ ਇਕੱਲੀ ਨੂੰ ਕੀ ਕਰਨਾ ਸੀ ਮੰਮੀ?
ਹੈ
ਮੈਂ ਵੀ ਇਕੱਲੀ ਨੂੰ ਕੀ ਕਰਨਾ?
ਕੱਲੀ ਨੇ ਕਿਉਂ? ਤੇ ਉੱਥੇ ਬੱਚੇ ਵੀ ਹੈਗੇ ਹੀ ਆ।
ਪੀ ਲਓ ਭਾਈ ਚਾਹ।
ਹਾਂਜੀ ਹਾਂਜੀ,
ਤੇ ਫਰੈਂਡ ਥੋੜੀ ਨਾ।
ਫਰੈਂਡ ਨਹੀਂ ਤਾਂ ਉਦਾਂ ਹੀ ਕੱਲੀ ਖੇਡੀ ਜਾਏਗੀ। ਤੇ
ਇਕੱਲੀ ਖੇਡ ਕੇ ਕੀ ਹੋਣਾ?
ਨਾਨੂ ਦਾ ਪਤਾ ਲੈਣਾ ਹੈ ਕਿ ਪਾਰਕ ਪਾਰਕ ਵਿੱਚ ਝੂਟੇ ਲੈਣਾ ਹੈ?
ਚਾਹ ਅਸਲ ਦੇ ਵਿੱਚ ਦੁੱਧ ਦੱਧ ਨਹੀਂ ਸਹੀ ਲੱਗਦਾ।
ਮੈਂ ਵੇਖਦਾ ਸਵੇਰੇ ਜੇ। ਅਨਹਦ ਆਇਆ ਨਾਨੂ ਦਾ ਪਤਾ ਲੈਣ। ਨਾਨੂ ਨੂੰ ਕਰਾਉਣਾ ਪਿਆ ਹਸਪੀਟਲ ਐਡਮਿਟ, ਥੋੜੇ ਜਿਹੇ ਢਿੱਲੇ ਹੋ ਗਏ ਸੀ ਹਨਾ। ਇਧਰ ਚਾਹ ਪੀਣ ਦੇ ਪੂਰੇ ਜੋਰਾਂ ਸ਼ੋਰਾਂ ਤੇ, ਗਲੂਕੋਜ਼ ਦੇ ਨਾਲ ਚਾਹ, ਇਹ ਕੀ ਮੈਚ ਹੋਇਆ ਤੁਹਾਡਾ? ਸਭ ਕੁਝ ਚੱਲਦਾ, ਸਭ ਚੱਲਦਾ
ਜਿੱਦਾਂ ਮੈਂ ਜਿੱਦਾਂ ਮੈਂ ਸਿੱਕੇ ਨਾਲ ਬੋਲ ਜਿੱਦਾਂ ਸਿੱਕੇ ਨਾਲ ਬੋਲ ਖੇਡਦੀ ਹੁੰਦੀ ਓਦਾਂ।
ਹੈ। ਆਹੋ ਆਹੋ ਆਹੋ।
ਪਰਨਾ ਸਹੀ ਕਰ ਲਓ।
ਕਿਹੜੀ ਕਿਹੜੀ ਕਵਿਤਾ ਸੁਣਾਓਗੇ ਫਿਰ ਅੱਜ?
ਵਾਰਿਸ ਸ਼ਾਹ।
ਵਾਰਿਸ ਸ਼ਾਹ? ਚਲੋ ਫਿਰ ਸੁਣਾਓ ਫਿਰ ਵਧੀਆ ਜੀ ਇਹਦੀ।
ਅੱਜ ਆਖਾਂ ਵਾਰਿਸ ਸ਼ਾਹ ਨੂੰ,
ਵਾਹ ਵੀ ਵਾਹ,
ਤੇ ਕਿਤੇ ਕਬਰਾਂ ਵਿੱਚੋਂ ਬੋਲ।
ਵਾਹ ਜੀ ਵਾਹ,
ਤੇ ਅੱਜ ਕਿਤਾਬੇ ਇਸ਼ਕ ਦਾ ਤੇ ਕੋਈ ਅਗਲਾ ਵਰਕਾ ਫੋਲ।
ਵਾਹ ਵਾਹ
ਇੱਕ ਰੋਈ ਸੀ ਧੀ ਪੰਜਾਬ ਦੀ, ਤੇ ਤੂੰ ਲਿਖ ਲਿਖ ਮਾਰੇ ਵੈਣ। ਅੱਜ ਲੱਖਾਂ ਧੀਆਂ ਰੋਂਦੀਆਂ ਤੇ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਉੱਠ ਦਰਦ ਮੰਦਾਂ ਦਿਆ ਦਰਦੀਆ,
ਵਾਹ ਵਾਹ
ਤੇ ਉੱਠ ਤੱਕ ਆਪਣਾ ਪੰਜਾਬ। ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਹਾਏ ਵੇ ਕਿਸ ਨੇ ਪਈਆਂ ਪਾਣੀਆਂ
ਵਾਹ,
ਤੇ ਵਿੱਚ ਦਿੱਤੀ ਜ਼ਹਿਰ ਰਲਾ। ਤੇ ਉਹਨਾਂ ਪਾਣੀਆਂ ਧਰਤ ਨੂੰ ਤੇ ਹਾਏ ਵੇ ਦਿੱਤਾ ਪਾਣੀ ਲਾ।
ਵੈਰੀ ਗੁੱਡ।
ਇਸ ਜ਼ਰਖੇਜ਼ ਜ਼ਮੀਨ ਦੇ ਉਤੇ ਲੂੰ ਲੂੰ ਫੁੱਟਿਆ ਜ਼ਹਿਰ, ਗਿੱਠ ਗਿੱਠ ਚੜੀਆਂ ਲਾਲੀਆਂ ਤੇ ਫੁੱਟ ਫੁੱਟ ਚੜਿਆ ਕਹਿਰ।
ਅੱਛਾ ਮਾਸ਼ਾ,
ਵਿਹੋ ਵਲਸੀ ਵਾ ਫਿਰੀ ਤੇ ਵਣ ਵਣ ਲੱਗੀ ਜਾ। ਉਹਨੇ ਹਰ ਇੱਕ ਨਾਗ ਦੀ ਵੰਝਲੀ ਉਹ ਦਿੱਤੀ ਨਾਗ ਬਣਾ। ਉਹ ਪਹਿਲੇ ਡੰਗ ਮਦਾਰੀਆਂ ਤੇ ਮੰਤਰ ਗਏ ਗਵਾਚ। ਦੂਜੇ ਡੰਗ ਦੀ ਲੱਗ ਗਈ ਉਤੇ ਜਣੇ ਖਣੇ ਨੂੰ ਲਾਗ। ਉਹ ਧਰਤੀ ਤੇ ਲਹੂ ਵਸਿਆ ਤੇ ਕਬਰਾਂ ਪਈਆਂ ਚੋਣ, ਪ੍ਰੀਤ ਦੀਆਂ ਸ਼ਹਿਜ਼ਾਦੀਆਂ ਤੇ ਅੱਜ ਵਿੱਚ ਮਜ਼ਾਰਾਂ ਰੋਣ, ਤੇ ਹੁਸਨ ਇਸ਼ਕ ਦੇ ਚੋਰ ਤੇ ਅੱਜ ਕਿੱਥੋਂ ਲਿਆਈਏ ਲੱਭ ਕੇ ਉਹ ਤੇ ਵਾਰਿਸ ਸ਼ਾਹ ਇੱਕ ਹੋਰ ਵੇ।
ਵਾਹ ਜੀ ਵਾਹ, ਕਮਾਲ ਕਰਤੀ ਤੁਸੀਂ।
ਪੂਰਾ ਯਾਦ
ਇਹਨੂੰ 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 ਕਹਿੰਦੇ ਜਿੰਦਾ ਦਿਲੀ, ਹੈ ਕਿ ਨਹੀਂ? ਦੇਖ ਲਓ, ਆਪਾਂ ਭਾਵੇਂ ਹਸਪੀਟਲ ਬੈਠੇ ਆ, ਐਡਮਿਟ ਆ, ਆਪਰੇਸ਼ਨ ਆ ਸਵੇਰੇ, ਕੋਈ ਚੱਕਰ ਹੀ ਨਹੀਂਗਾ, ਟੈਨਸ਼ਨ ਕੋਈ ਨਹੀਂ, ਪੂਰੀ ਚੜ੍ਹਦੀ ਕਲਾ, ਬਾਬੇ ਦੀ ਕਿਰਪਾ ਪੂਰੀ।
ਬਿਲਕੁਲ।
ਇਹਨੂੰ ਕਹਿੰਦੇ ਜਿੰਦਾ ਦਿਲੀ।
ਹੁਣ ਦੁਕਾਨ ਨੂੰ ਜਾਣਾ।
ਨਹੀਂ, ਹੁਣ ਘਰੇ ਜਾਵਾਂਗੇ ਜਾਂ
ਉਹ ਅਨਹਦ ਅਨਹਦ ਨੂੰ ਨਾ ਬੱਚਿਆਂ ਵੱਲ ਵੇਖ ਕੇ ਤੇ ਜੀ ਕਰਨ ਦਿਆ ਸੀ ਜਾਣ ਨੂੰ
ਪਾਰਕ 'ਚ ਪਹੁੰਚ
ਪਾਰਕ ਦੇ ਵਿੱਚ। ਉਹ ਪਹੁੰਚ ਗਈ ਹੁਣ, ਹੁਣ ਲੈ ਆਉਂਦੀ ਉੱਥੇ। ਲਾਈਟਾਂ ਜਗ ਗਈਆਂ ਹੁਣ। ਘਰ ਵਧੀਆ ਕਿ ਇੱਥੇ?
ਬੇਟੇ, ਇੱਥੇ ਕਿਹੜਾ ਸੁੱਖ ਨੂੰ ਬੈਠੇ ਆ।
ਘਰ ਤਾਂ ਫਿਰ ਘਰ ਹੀ ਹੋਇਆ।
ਆ
ਮੈਂ ਮਾਰਾਂ ਵਾਏ ਨੂੰ ਕੁੜੀ ਨੂੰ।
ਉਹ ਛੇਤੀ ਛੇਤੀ ਠੀਕ ਤੇ ਫਿਰ।
ਕਾਇਮ ਹੋਵੋ ਤੁਸੀਂ।
ਹਾਂ, ਆਹੋ, ਲੱਗਣ ਦਿਆ ਨਾ ਬੁਖਾਰ ਹੁੰਦਾ ਜਿੱਦਾਂ
ਬੁਖਾਰ ਚੈੱਕ ਕਰਾਈਏ ਇੱਕ ਵਾਰੀ? ਮੈਂ ਕਰਾਉਣਾ
ਨਹੀਂ ਨਹੀਂ ਨਹੀਂ, ਉੱਦਾਂ ਹੀ।
ਗਰਮ ਜਿਹਾ ਲੱਗਣ ਦਿਆ।
ਇੱਕ ਵਾਰੀ, ਕਰਾ ਕਰਾ ਲੈਨੇ ਚੈੱਕ।
ਉਹ ਨਹੀਂ ਨਹੀਂ, ਉੱਦਾਂ ਹੀ।
ਸੈਵਨਟੀ ਤੇ ਲਿਆਂਦਾ।
ਯਾਰ
ਜ਼ਿਆਦਾ ਨਹੀਂ ਤਾਂ ਮੈਂ ਫੜ ਕੇ ਇੱਥੋਂ
ਦੇ।
ਮੈਂ ਲਿਆਈ ਤੇ ਮੈਂ ਮੈਂ ਫੜਾ ਜਾਣਾ।
ਆਨੰਦ ਨੇ ਨਾਨੂ ਦਾ ਲੈਣ ਆਇਆ ਪਤਾ ਹਸਪੀਟਲ ਤੇ ਉੱਥੇ ਵੇਖ ਲਿਆ ਵਾ ਸਾਹਮਣੇ ਵੇਰਕਾ ਵਾਲਿਆਂ ਦਾ ਨਾ। ਹਾਂ, ਵੇਰਕਾ ਵਾਲਿਆਂ ਦਾ ਬੂਥ ਲੱਗਾ ਤੇ ਉੱਥੇ ਵੇਖ ਲਿਆ ਆਨੰਦ ਨੇ। ਤੇ ਆਨੰਦ ਕਹਿੰਦਾ ਮੈਂ ਪੀਣਾ ਵਾ, ਕਿਹੜਾ ਸ਼ੇਕ ਪੀਣਾ ਆਨੰਦ?
ਮੈਂਗੋ। ਪਹਿਲਾਂ ਸਟ੍ਰਾਬੇਰੀ ਕਿਹਾ, ਬਾਅਦ ਚ ਮੈਂਗੋ।
ਮੈਂਗੋ ਸ਼ੇਕ ਨਾਲ ਸੈਂਡਵਿਚ ਵੀ ਖਾਣਾ ਈ।
ਮਾਮਾ ਲਾ ਕੇ ਵੇਖੋ ਕਿੱਡੀ ਵੱਡੀ ਪਾਰਕ ਆ।
ਜਾ ਚੱਲ ਜਾ, ਇਹ ਵੇਲੇ ਮੱਛਰ ਬੜਾ ਹੋਣਾ ਉੱਥੇ।
ਹੂੰ, ਤੂੰ ਕਿੰਨੇ ਸਾਰੇ ਜਾਣੇ ਨੇ ਨਾ।
ਹੂੰ, ਸੈਰ ਕਰਨ ਵਾਸਤੇ ਆਉਂਦੇ ਨਾ, ਸੈਰ ਕਰਕੇ ਬਾਅਦ ਚ ਇੱਥੇ ਕੁਝ ਖਾ ਪੀ ਲੈਂਦੇ ਹੋਣੇ ਨਾ ਹਲਕਾ ਫੁਲਕਾ।
<laughs> ਤੁਸੀਂ ਮਤਲਬ ਵੀ
ਹੁਣ ਸਿੱਧਾ ਰੱਖ ਨੂੰ।
ਅੰਦ ਬੜਾ ਟੇਸਟੀ ਮੈਂਗੋ ਸ਼ੇਕ ਪੀਣਾ ਈ?
ਸਟ੍ਰਾਬੇਰੀ ਬੜੀ ਅੱਛੀ।
ਉਹਨਾਂ ਦਾ ਫੇਵਰਿਟ ਸਟ੍ਰਾਬੇਰੀ ਆ।
ਆ ਨਾ ਨਾਨੂ ਹੁਣਾਂ ਵਾਸਤੇ ਵੀ ਲੈ ਲਏ ਆ ਸੈਂਡਵਿਚ ਤੇ।
ਸਟ੍ਰਾਬੇਰੀ ਖਾਣ
ਦੁੱਧ ਦੁੱਧ ਲਿਆ ਉਹਨਾਂ ਨੂੰ ਦੁੱਧ, ਮੈਂ ਕਿਹਾ ਪੀਓ ਤੁਸੀਂ।
ਸਟ੍ਰਾਬੇਰੀ ਖਾਣ ਚ ਨਹੀਂ ਵਧੀਆ, ਮੈਨੂੰ ਸਟ੍ਰਾਬੇਰੀ ਖਾਣ ਚ ਨਹੀਂ ਵਧੀਆ ਲੱਗਦੀ।
ਆ ਮਿੱਠਾ ਇਹਦੇ ਵਿੱਚ, ਇਹ ਉਹ ਦੂਜਾ ਆ,
ਸਵਾਦ ਹੈ ਵੈਸੇ ਨਾ।
ਬਹੁਤ ਸਵਾਦ ਹੈ। ਆ ਲੈ ਲਾ ਜਿਹੜਾ ਪੀਣਾ ਤਾਂ ਲੈ ਲਾ। ਚੱਲ ਗਿਆ।
ਮੈਂ ਕਿਹਾ ਸਾਰੀਆਂ ਸਰਕਾਰਾਂ ਨੂੰ ਚਾਹੀਦਾ ਫੋਨ ਬੰਦ ਕਰ ਦੇਣਾ।
ਤੂੰ ਕਹਿਣ ਦਿਆ ਵਾ ਸਭ ਤੋਂ ਜ਼ਿਆਦਾ ਤਾਂ ਤੂੰ ਫੋਨ ਵੇਂਦਾ।
ਹਾਂ ਹਾਂ, ਨਾਨੂ ਹੁੰਦੇ ਸਭ ਤੋਂ ਜ਼ਿਆਦਾ।
ਨਾਨੂ ਤੋਂ ਬਾਅਦ ਦੂਜੇ ਨੰਬਰ ਤੇ ਤੂੰ, ਤੇ ਤੂੰ ਹੀ ਕਹਿਣ ਦੀ।
ਐ ਪਹਿਲੇ ਨੰਬਰ ਤੇ ਨਾਨੂ, ਫਿਰ ਦੂਜੇ ਨੰਬਰ ਤੇ ਪਾਪਾ, ਫਿਰ ਤੀਜੇ ਨੰਬਰ ਤੇ ਮੈਂ।
ਪਾਪਾ ਦੇ ਕੰਮ ਕਰਦੇ ਆ ਨਾ ਫੋਨ ਤੇ, ਉਹਨਾਂ ਦਾ ਤਾਂ ਕੰਮ ਹੀ ਆਨਲਾਈਨ ਸਾਰਾ।
ਹਾਂ, ਮੇਰਾ ਵੀ ਆਨਲਾਈਨ YouTube ਵੇਖਣਾ।
YouTube ਵੇਖਣਾ।
ਸਰਕਾਰ ਨੂੰ ਫੋਨ ਬੰਦ ਕਰ ਦੇਣੇ ਚਾਹੀਦੇ
ਹਾਂ,
ਤੇ ਬਾਕੀ ਬੱਚੇ ਫੋਨ ਵੇਖਦੇ, ਮੈਂ ਕਿਹਦੇ ਨਾਲ ਖੇਡਿਆ ਕਰਾਂ ਫਿਰ? ਹੈਂ,
ਸਾਰਿਆਂ ਨੇ ਹਟ ਜਾਣਾ ਫਿਰ ਫੋਨ ਬੰਦ ਹੋ ਗਏ ਤੇ ਫਿਰ।
ਵਧੀਆ ਗੱਲ ਆ ਨਾ, ਫਿਰ ਸਾਰੇ ਖੇਡਣ।
ਪਹਿਲਾਂ ਫੋਨ ਨਹੀਂ ਹੁੰਦੇ ਉਹਨਾਂ ਦਾ।
ਵਧੀਆ ਹੁੰਦਾ ਸੀ ਨਾ ਉਦੋਂ ਉਦੋਂ ਅੱਖਾਂ ਵੀ ਨੀ ਖਰਾਬ ਹੁੰਦੀਆਂ ਸੀ, ਕਾਲੇ ਘੇਰੇ ਵੀ ਨਹੀਂ ਪੈਂਦੇ ਸੀ।
ਹਾਂ। ਹੂੰ।
ਕਿੰਨਾ ਮਜ਼ਾ ਆਉਂਦਾ ਹੋਊਗਾ ਤੁਹਾਡੇ ਜ਼ਮਾਨੇ 'ਚ।
ਸਾਡੇ ਜ਼ਮਾਨੇ 'ਚ ਬੜੀਆਂ ਮੌਜਾਂ ਸੀ, ਸਹੀ ਗੱਲ ਏ।
ਤੁਸੀਂ ਉਹ ਵੀ ਬਣਾਉਂਦੇ ਹੁੰਦੇ ਹੋ ਮਿੱਟੀ ਦਾ ਥੋੜਾ ਜਿਹਾ ਕੀ ਛੋਟਾ ਜਿਹਾ ਬਣਾਉਂਦੇ ਹੁੰਦੇ ਜੋ ਛੋਟਾ ਜਿਹਾ ਮਟਕਾ, ਗੜਵੀ ਬਣਾਈ ਕਦੀ ਮਿੱਟੀ ਦੀ?
ਨਹੀਂ ਨਹੀਂ।
ਮਿੱਟੀ ਦੀ ਗੜਵੀ।
ਆਹਾਂ, ਉਦਾਂ ਹੀ ਖੇਡਦੇ ਨੇ ਅਸੀਂ ਬੜਾ ਕੁਛ, ਲੁਕਣ ਮੀਟੀ, ਛੂਹਣ ਛੁਪਾਈ।
ਲੁਕਣ ਮਿੱਟੀ ਨਹੀਂ ਹੁੰਦਾ, ਲੁਕਣ ਮਿੱਚੀ ਹੁੰਦਾ।
ਲੁਕਣ ਮੀਟੀ ਮੀਟੀ ਸਾਡੇ ਕਹਿੰਦੇ ਹੁੰਦੇ।
ਆਪਾਂ ਮਿੱਚੀ ਕਹਿੰਦੇ ਲੁਕਣ ਮਿੱਚੀ।
ਹੂੰ। ਛੂਹਣ ਛੁਪਾਈ, ਬਾਂਦਰ ਕਿੱਲਾ, ਵਿੱਚੀ।
ਬੰਦ ਗਿੱਲਾ ਮੈਨੂੰ ਹੈ ਵਿੱਚੀ ਉਹ ਕਿਹੜੀ ਗੇਮ ਆ?
ਵਿੱਚੀ। ਉਹ ਠਿੱਕਰੀਆਂ ਲੈ ਕੇ ਨਾ ਤੇ ਉਹ ਗੇਂਦ ਦੇ ਨਾਲ।
ਹਾਂ, ਅੱਛਾ, ਬਰਾਂਟੇ ਇਦਾਂ ਕਰਕੇ ਜੜ ਸਿੱਧਾ ਉਹ ਜੇ ਲੱਗਿਆ ਤਾਂ ਆਪ ਜਿੱਤ ਗਏ।
ਬਰਾਂਟੇ ਥੋੜਾ। ਨਹੀਂ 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 ਨਹੀਂ, ਉਹ ਤਾਂ ਬਰਾਂਟਿਆਂ ਨਾਲ ਖੇਡੀਦਾ ਨਾ ਇਹ।
ਹੁਣ ਤੇ ਮੰਮਾ ਕੋ ਵੀ ਕਰੀਏ ਤਾਂ ਉਹ 'ਚ ਕੋਈ ਵੀ ਹੁਣ ਦਾ ਏਦਾਂ ਫੋਨ ਦਾ ਫੋਨ ਵੇਖੀ ਜਾਂਦਾ ਹੁੰਦਾ, ਕੋਈ ਵੀ ਕੋ ਖੇਡੀਆ ਤੇ ਕੋਈ ਫਰੈਂਡ ਨਹੀਂ ਹੁੰਦਾ, ਸਾਰੇ ਫੋਨਾਂ ਤੇ।
ਹੁਣ ਗੇਮਾਂ ਵੀ ਆਨਲਾਈਨ ਹੋ ਗਈਆਂ ਨਾ ਸਾਰੀਆਂ।
ਮੈਂ ਕਹਿੰਦੀ ਫੋਨ ਰਹਿਣ ਰਹਿਣ ਕਿਉਂ ਨਾ ਰਹਿਣ, ਮੈਂ ਚਾਹੁੰਦੀ ਰਹਿਣ, ਬਸ WhatsApp ਰਵੇ ਤੇ ਗੈਲਰੀ ਰਵੇ ਤੇ ਫੋਟੋਆਂ ਖਿੱਚਣ ਵਾਲਾ ਰਵੇ, ਬਸ।
ਹਾਂ। ਚੱਲ ਤੁਸੀਂ ਆਪ ਹੀ ਨਾ ਵੇਖੋ ਫੋਨ। ਫੋਨ ਥੋੜਾ ਕਹਿੰਦਾ ਮੈਨੂੰ ਵੇਖੋ।
ਨਹੀਂ ਨਾ, ਮਤਲਬ ਫਿਰ ਮੇਰਾ ਕੋਈ ਫਰੈਂਡ ਨਹੀਂ ਹੈਗਾ, ਫਿਰ ਮੈਂ ਖੇਡਿਆ ਕੀ ਨਾ ਕਰਾਂ ਜੇ ਮੈਂ ਫੋਨ ਨਾ ਵੇਖਾਂ ਤੇ?
ਅਸੀਂ ਕਿਉਂ, ਨੂਰੀ ਤੇਰੀ ਫਰੈਂਡ ਆ।
ਉਹ ਹੀ ਹੁੰਦੀ ਆ।
ਕਿਉਂ, ਜਦੋਂ ਤੁਸੀਂ ਫ੍ਰੀ ਹੁੰਦੇ ਜਾਂ ਸਾਰੀ ਸਾਰਾ ਦਿਨ ਥੋੜਾ ਤੁਸੀਂ ਫੋਨ ਵੇਂਦੇ ਰਹਿੰਦੇ ਜੋ।
ਹਾਂ, ਪੜ੍ਹਦੇ ਵੀ ਆ।
ਖੇਡਣ ਤਾਂ ਆਉਂਦੀ ਆ ਨਾ ਵੈਸੇ ਉਹ। ਹਮ, ਖੇਡਦੇ ਜੋ।
ਹੂੰ
ਖੇਡਦੇ ਤਾਂ ਹੁੰਦੇ ਨਾ ਕੁਝ ਤੁਸੀਂ ਡੋਲ ਨਾਲ।
ਹੂੰ ਥੋੜਾ ਮਜ਼ਾ ਆਉਂਦਾ, ਪਰ ਥੋੜਾ ਥੋੜਾ ਯਾਰ ਬੋਰ ਵੀ ਹੋ ਜੀਦਾ ਵਾ। ਤੇ ਉਹਦੀ ਬਾਂਦਰ ਕਿੱਲਾ ਮੇਰਾ ਫੇਵਰੇਟ ਗੇਮ, ਮੇਰੀ ਸਭ ਤੋਂ ਫੇਵਰੇਟ ਗੇਮ ਮੇਰੀ ਬਾਂਦਰ ਕਿੱਲਾ।
ਹੂੰ। ਪਤਾ ਹੈਗਾ ਕਿੱਦਾਂ ਖੇਡੀਦਾ?
ਹਾਂ, ਇੱਕ ਜਾਣਾ, ਸਾਰੇ ਜਾਣੇ ਚੱਪਲਾਂ ਇਕੱਠੀਆਂ ਕਰਕੇ ਇੱਕ ਜਗ੍ਹਾ ਤੇ ਰੱਖ ਦਿੰਦੇ ਨੇ ਤੇ ਫਿਰ ਇੱਕ ਜਣਾ ਉੱਥੇ ਖਲੋਂਦਾ, ਬਾਕੀ ਸਾਰੇ ਜਾਣਿਆਂ ਨੇ ਉਦੋਂ ਇੱਕ ਚੱਪਲ ਖੋਣੀ ਹੁੰਦੀ ਜੇ ਉਹਨ- ਤੇ ਫਿਰ ਉਹਨੇ ਉਹਨੂੰ ਮਾਰਨਾ ਹੁੰਦਾ ਚੱਪਲਾਂ ਨਾਲ, ਜਿਹੜਾ ਬਾਂਦਰ ਬਣਿਆ ਹੁੰਦਾ।
ਕਿੱਦਾਂ? ਹੂੰ ਹੂੰ ਹੂੰ
ਜੇ ਉਹਦੇ ਕੋਲ ਨਾ ਚੱਪਲ ਫੜੀ ਜਾਵੇ ਤੇ ਫਿਰ ਉਹਨੂੰ ਚੱਪਲ ਨਾਲ ਮਾਰਦਾ ਆ।
ਹੂੰ।
ਜੇ ਉਹਦੀ ਚੱਪਲ ਫੜੀ ਗਈ ਤੇ ਫਿਰ ਉਹ ਪਾ ਲੈਂਦਾ ਵਾ, ਭਾਵੇਂ ਜਿਹਦੀ ਮਰਜ਼ੀ ਹੋਵੇ। ਆ ਉਹ ਖੇਡਿਆ ਸੀ ਇੱਕ ਵਾਰ ਚਾਚੂ ਨਾਲ, ਚਾਚੂ ਹੀ, ਮੈਂ ਹਾਂ, ਵਿਪੁਲ ਦੀਦੀ ਸੀ, ਸਰਗੁਣ ਦੀਦੀ ਸੀ।
ਅੱਛਾ।
ਉਹਦਾ ਆਪਾਂ ਖੇਡਿਆ ਸੀ, ਬੜਾ ਮਜ਼ਾ ਆਇਆ। ਉਦੋਂ ਆਪਾਂ ਲੁਕਣ ਮਿਚੀ ਵੀ ਖੇਡੀ ਸੀ। ਪਾਪਾ ਆ ਗਏ।
ਸਾਡੇ ਟਾਈਮ ਤੇ ਨਾ ਟੀਵੀ ਜਿਹੜਾ ਹੁੰਦਾ ਸੀ ਨਾ, ਉਹ ਅੰਟੀਨਾ, ਤੁਸੀਂ ਤਾਂ ਨਾਮ ਨੀ ਸੁਣਿਆ ਹੋਣੇ।
ਆਂਟੀ ਨਾ।
ਲੈ ਰਜਵਿੰਦਰ, ਕੁਦਰਤੀ ਸੂਤਰ ਆ ਗਿਆ ਕੰਮ।
ਕਾਹਦਾ?
ਕੀ ਹੋਇਆ?
ਉਹਨਾਂ ਮੈਂ ਵੀਰ ਹੋਣਾ ਕੋ ਮੈਡੀਸਨ ਲੈਣ ਡਿਆ ਦਵਾਈ, ਮੈਂ ਕਿਹਾ ਇਦਾਂ ਇਦਾਂ ਦੰਦ ਦੀ ਪ੍ਰੋਬਲਮ ਹੈ ਮੇਰੀ ਵਾਈਫ ਦੀ।
ਹਾਂ।
ਉਹਨਾਂ ਜਦੋਂ ਡਾਕਟਰ ਆ ਗਿਆ ਉੱਥੇ, ਉਹ ਕਹਿੰਦੇ ਲੈ ਭਾਜੀ ਆ ਗਏ ਡਾਕਟਰ, ਡੈਂਟਿਸਟ ਨੇ।
ਹੂੰ।
ਉਹ ਵਿਚਾਰੇ ਡਾਕਟਰ ਨੇ ਹੈਲਪ ਕਰਤੀ, ਕਹਿੰਦਾ ਆਹ ਦਵਾਈ ਦਿਓ ਇਹਨਾਂ ਨੂੰ, ਕਹਿੰਦਾ ਮਤਲਬ ਫਰਕ ਪੈ ਜਾਊਗਾ। ਤੇ ਮੈਂ ਕਿਹਾ ਤੁਹਾਨੂੰ ਆਪਾਂ ਮਿਲ ਹੀ ਲੈਨੇ, ਤੁਹਾਡਾ ਕਲੀਨਿਕ ਕਿੱਥੇ ਆ? ਉਹ ਕਹਿੰਦੇ ਮੇਰਾ ਕਲੀਨਿਕ ਰਈਏ ਆ, ਇੱਥੇ ਨਹੀਂਗਾ ਮੇਰਾ, ਤੇ ਤੁਸੀਂ ਦਵਾਈ ਲਓ, ਕਹਿੰਦੇ ਇਹਦੇ ਨਾਲ ਸੌ ਪਰਸੈਂਟ ਤੁਹਾਨੂੰ ਫਰਕ ਪਊਗਾ ਪਊਗਾ।
ਅੱਛਾ, ਬੜੀ ਦੂਰ ਫਿਰ ਤੇ। ਚਲ ਵਧੀਆ ਹੋ ਗਿਆ ਤੇ।
ਮੈਂ ਕਿਹਾ ਚੱਲ ਵਧੀਆ ਹੋ ਗਿਆ ਵੀ।
ਲੈਨੇ ਹੁੰਦੇ ਹਾਂ ਚੱਪਲਾਂ ਦੇ, ਉਹ ਬਾਂਦਰ ਬਣ ਜਾਂਦਾ ਸੀ ਤੇ ਆਪਾਂ ਸਾਰੇ ਬਣ ਜਾਂਦੇ ਹਾਂ ਕਿੱਲੇ, ਹਨਾ?
ਹਾਂ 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 ਇਦਾਂ ਥੋੜੀ ਹੁੰਦਾ,
ਬਾ ਕਿੱਲੇ ਕਿੱਲੇ ਥੋੜਾ
ਨਿਸ਼ਾਨ ਬਣ ਜਾਂਦੇ ਹੁੰਦੇ ਆ।
ਇਦਾਂ ਥੋੜੀ ਇਦਾਂ।
ਏਦਾਂ ਥੋੜਾ ਹੁੰਦਾ।
ਉਹ ਤੇ ਇੱਕ ਕਿੱਲਾ ਹੁੰਦਾ ਆ, ਉਹਦੇ ਨਾਲ ਬਾਂਦਰ ਨੂੰ ਬੱਧਾ ਹੁੰਦਾ ਜਿੱਦਾਂ, ਉਹ ਇੱਕ ਰੱਸੀ ਫੜ ਕੇ ਰੱਖਦਾ ਆ, ਉੱਥੇ ਰੱਖ ਦੇਈਆਂ ਚੱਪਲਾਂ ਕਿੱਲੇ ਦੇ ਲਾਗੇ ਲਾਗੇ, ਤੇ ਉਹ ਚੱਪਲਾਂ ਚੁੱਕਣੀਆਂ ਹੁੰਦੀਆਂ ਆ ਕੱਲੇ ਕੱਲੇ ਜਾਣੇ ਨੇ।
ਹਾਂ ਹਾਂ ਹਾਂ
ਤੇ ਜਦੋਂ ਆਖਰੀ ਚੱਪਲ ਰਹਿ ਜੇ, ਜੋ ਵੀ ਚੁੱਕੀ ਜਾਵੇ, ਕਿਸੇ ਨੂੰ ਬਾਂਦਰ ਟੱਚ ਕਰਦੇ, ਤੇ ਫਿਰ ਉਹ ਬੰਦੇ ਨੂੰ ਉਹ ਰੱਸੀ ਫੜਦੀ ਹੁੰਦੀ, ਉਹਦੀ ਵਾਰੀ ਹੁੰਦੀ ਫਿਰ ਰੱਸੀ ਫੜਨ ਦੀ।
ਹਾਂ।
ਜੇ ਚੱਪਲਾਂ ਸਾਰੀਆਂ ਚੁੱਕੀਆਂ ਗਈਆਂ, ਫਿਰ ਸਾਰੇ ਜਾਣਿਆਂ ਨੇ ਉਹ ਬਾਂਦਰ ਨੂੰ ਸੇਕਣਾ ਹੁੰਦਾ।
ਪਰ ਉਹਦੇ ਚ, ਹਾਂ,
ਆਨੰਦ, ਆਪਣੇ ਟਾਈਮ ਦੀਆਂ ਮੈਂ ਗੇਮਾਂ ਦੱਸਣ ਆਨੰਦ ਨੂੰ ਬੜੀਆਂ ਵਧੀਆ ਹੁੰਦੀਆਂ।
ਤੇ ਪਾਪਾ ਜਿਹੜਾ ਪਾਪਾ ਜਿਹੜਾ ਨਾ ਫੜਦਾ ਨਹੀਂ ਹੁੰਦਾ ਚੱਪਲ ਨੂੰ, ਉਹਦੇ ਵੀ ਪੈਂਦੀਆਂ ਹੁੰਦੀਆਂ ਚੱਪਲਾਂ,
ਉਹਦੇ ਕਦੋਂ ਪਏ?
ਪੈਂਦੀਆਂ ਵਾ।
ਹਾਂਜੀ, ਜਿੱਦਾਂ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੈ ਕਿ ਆਪਾਂ ਹਸਪੀਟਲ ਤੋਂ ਹੋ ਕੇ ਵਾਪਸ ਆ ਗਏ ਆ ਤੇ ਅਨਹਦ ਦੇ ਨਾਨਾ ਜੀ ਬਿਲਕੁਲ ਠੀਕ ਠਾਕ ਨੇ। ਤੇ ਤੁਸੀਂ ਵੀਡੀਓ ਵੀ ਵੇਖ ਹੀ ਲਈ ਹੈ ਕਿ ਪੂਰਾ ਕੀ ਕਹਿੰਦੇ ਹੁੰਦੇ ਆਪਣਾ ਮਨੋਰੰਜਨ ਕਰਨ ਡਏ ਆ। ਹਸਪੀਟਲ ਦੇ ਬੈੱਡ ਦੇ ਉੱਤੇ ਬ- ਇੱਕ ਪੇਸ਼ੈਂਟ ਹੋਵੇ, ਜਿੱਦਾਂ ਪਤਾ ਹੋਵੇ ਵੀ ਸਵੇਰੇ ਮੇਰੀ ਸਰਜਰੀ ਆ, ਇੱਕ ਪੈਰ ਦਾ ਅੰਗ ਜਿਹੜਾ ਆ ਉਂਗਲਾਂ ਜਾਂ ਕੱਟਣੀਆਂ ਪੈਣੀਆਂ ਜਾਂ ਸਰਜਰੀ ਕਰਨੀ ਪੈਣੀ ਆ, ਤੇ ਬੰਦੇ ਦੇ ਮਨ 'ਚ ਡਰ ਹੁੰਦਾ ਆ, ਪਰ ਕੋਈ ਨਹੀਂ, ਕੋਈ ਕਹਿੰਦੇ ਕੋਈ ਟੈਨਸ਼ਨ ਹੀ ਨਹੀਂ ਗੀ। ਤੇ ਅਨਹਦ ਦੇ ਨਾਨਾ ਜੀ ਬਿਲਕੁਲ ਠੀਕ ਠਾਕ ਨੇ ਤੇ ਤੁਸੀਂ ਸੁਣ ਹੀ ਲਿਆ ਗਾਣੇ ਗੁਣੇ ਸੁਣਾਉਣ ਡਏ ਆ।
ਤੇ ਬੜੀ ਵੱਡੀ ਗੱਲ ਹੁੰਦੀ ਹੈ ਇੱਕ ਬੈੱਡ ਹਸਪੀਟਲ ਦੇ ਵਿੱਚ ਐਡਮਿਟ ਹੋ ਕੇ ਬੰਦਾ ਇੰਨਾ ਜ਼ਿਆਦਾ ਦਿੰਦਾ- ਜਿੰਦਾ ਦਿਲ ਤੇ ਇੰਨਾ ਜ਼ਿਆਦਾ ਅਹ, ਕੀ ਕਹਿੰਦੇ ਹੁੰਦੇ ਆ ਵੀ ਕੋਈ ਟੈਨਸ਼ਨ ਨਹੀਂ ਮਨ ਦੇ ਵਿੱਚ ਵੀ ਮੇਰੀ ਸਵੇਰੇ ਸਰਜਰੀ ਆ ਜਾਂ ਕੀ ਆ ਜਾਂ ਕੀ ਨਹੀਂ। ਤੇ ਇਸ ਗੱਲੋਂ ਇੱਕ ਹਾਰਟ ਜਿਹੜਾ ਆ ਬੰਦੇ ਦੇ ਅੰਦਰ ਜਿਹੜਾ ਹੁੰਦਾ will power ਹੁੰਦੀ ਆ, ਉਹ ਬੜੀ ਵੱਡੀ ਚੀਜ਼ ਹੁੰਦੀ ਹੈ। ਤੇ ਸੋ ਉਹਨਾਂ ਦੀ will power ਜਿਹੜੀ ਆ ਬੜੀ ਤਗੜੀ ਸਟਰੋਂਗ ਆ ਤੇ ਕੋਈ ਚੱਕਰ ਨਹੀਂਗਾ। ਤੇ ਇਹ ਇੱਕ ਜਿੰਦਾ ਦਿਲੀ ਆ ਜਿਹੜੀ ਬੰਦੇ ਨੂੰ ਕਾਇਮ ਰੱਖਦੀ ਆ। ਤੇ ਬਾਬਾ ਨਾਨਕ ਕਿਰਪਾ ਕਰੇ ਤੇ ਲੰਮੀਆਂ ਲੰਮੀਆਂ ਉਮਰਾਂ ਤੇ ਵਧੀਆ ਸਿਹਤ ਰਵੇ ਤੇ ਸਰਜਰੀ ਜਿਹੜੀ ਆ ਉਹ ਵੀ ਸਾਰਾ ਕੁਝ ਜਿਹੜਾ ਵਧੀਆ ਵਧੀਆ ਹੋ ਜੇ। ਤੇ ਆਸ ਕਰਿਓ, ਪ੍ਰੇ ਕਰਿਓ ਸਾਰੇ ਜਾਣੇ ਕਿ ਸਿਹਤ ਉਹਨਾਂ ਦੀ ਜਿਹੜੀ ਵਧੀਆ ਰਵੇ ਤੇ ਠੀਕ ਠਾਕ ਹੋ ਕੇ ਘਰ ਆਉਣ ਤੇ ਆਪਾਂ ਫੇਰ ਘਰੇ ਇਦਾਂ ਮਿਲ ਕੇ ਬਹਿ ਕੇ ਗੱਪਾਂ ਛੱਪਾਂ ਮਾਰਦੇ ਰਹੀਏ।